ਨਹੀਂ ਚਾਚਾ, ਐ ਨਹੀਂ।
ਹਾਂਜੀ ਸਰ, ਇੱਕ ਨਾ ਪੱਕੀ ਨਹਿਰ ਦੇ ਉੱਤੇ ਨਰੈਣ ਸਿੰਘ ਸਨ of Avtar Singh ਨਾਂ ਦਾ ਬੰਦਾ ਸੀ, ਪਿੰਡ ਕਢਿਆਣੇ ਦਾ ਜੀ। ਉਹ ਘਰਦਿਆਂ ਨਾਲ ਲੜ ਕੇ ਨਾ ਤੇ ਨਹਿਰ ਛਾਲ ਮਾਰ ਕੇ suicide ਕਰਨ ਲੱਗਿਆ ਸੀ ਜੀ। ਉਹਨੂੰ ਅਸੀਂ ਐਸਐਸਐਫ ਦੀ ਟੀਮ ਨੇ ਬਚਾ ਕੇ ਤੇ ਉਹਦੇ ਘਰਦਿਆਂ ਦੇ ਹਵਾਲੇ ਕੀਤਾ ਤੇ ਉਹਦਾ ਰਾਜੀਨਾਮਾ ਕਰਾ ਕੇ ਉਹਨੂੰ ਰਾਜੀ ਖੁਸ਼ੀ ਘਰੇ ਭੇਜਤਾ ਜੀ।
ਥੋੜਾ ਜਿਹਾ ਲੜਦੀ।
ਸਾਡਾ ਬਾਪੂ ਲੜ ਕੇ ਘਰੋਂ ਸਲਾਮੇ ਵਾਲੀ ਨਹਿਰ ਤੇ ਆਤਮ ਹੱਤਿਆ ਕਰਨ ਚੱਲਿਆ ਸੀਗਾ ਤੇ ਐਸਐਸਐਫ ਵਾਲੀ ਟੀਮ ਨੇ ਉੱਥੋਂ ਬਚਾ ਕੇ ਸਾਡਾ ਰਾਜੀਨਾਮਾ ਕਰਾ ਕੇ ਤੇ ਅਸੀਂ ਰਾਜੀ ਖੁਸ਼ੀ ਆਪਣੇ ਬਾਪੂ ਨੂੰ ਘਰੇ ਲੈ ਚੱਲੇ ਆ। ਅਰਨੀ ਵਾਲਾ ਥਾਣਾ, ਸਾਡਾ ਸੁਲਾਹ ਹੋਈ ਹੈ।
ਕੋਈ ਗੱਲ ਨਹੀਂ ਬਾਪੂ, ਆ ਜਾਓ। ਉਹ ਬੈਨੇ ਆਪਾਂ ਮੁੜ ਕੇ ਜਿੱਥੇ ਮਰਜ਼ੀ ਚੱਲ ਜਾਓ। ਉਹ ਸਾਈਕਲ ਕੋਈ ਨਹੀਂ ਤੁਹਾਡਾ ਲੈ ਆਉਣੇ ਜੀ, ਆ ਜਾਓ।
ਸਾਈਕਲ ਤੇਰਾ ਨਾ ਮੈਂ ਲਿਆਉਣਾ ਉੱਥੇ ਬਾ ਯਾਰ।